ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤੋਕੜ ਗਾਵਾਂ ਤੇ ਇੱਕ ਆ ਗਈ ਤਾਜੀ ਸੂਈ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਪੂਰੇ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲਦਾ ਵੀਰੇ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਹਾਂਜੀ, ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ?
ਨੇੜੇ ਪਿੰਡ ਆਪਾਂ ਨੂੰ ਬਿਲਾਸਪੁਰ ਤੇ ਹਿੰਮਤਪੁਰਾ ਰਹਿ ਜਾਂਦਾ ਵੀਰੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
98799 ਵੀਰੇ 24403 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤਾਜੀ ਸੂਈ ਤੋਂ ਸ਼ੁਰੂ ਕਰ ਦਈਏ?
ਹਾਂ ਵੀਰੇ, ਤੂੰ ਹੀ ਕਰ ਲਾ।
ਕਿਹੜਾ ਸੂਆ ਸੂਈ ਹੈ ਕਰਮ?
ਇਹ ਬਾਈ ਪਲੂਣ ਬੱਸੀ ਸੂਈ ਹੋਈ ਆ।
ਪਲੂਣ ਸੂਈ ਹੈ। ਕਿੰਨਾ ਟਾਈਮ ਹੋ ਗਿਆ ਸੂਈ?
ਹੋ ਗਏ ਬਾਈ ਯਾਰ 14-15 ਦਿਨ।
14 ਤੋਂ 15 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਕੀ ਆ ਗਿਆ ਬਾਈ?
ਬੱਚਾ ਬਈ ਬੱਚਾ ਯਾਰ, ਬੱਚਾ ਡਾਊਨ ਜਿਹਾ ਹੀ ਐ ਐਵੇਂ ਆਪਾਂ ਕਹਿ ਦਈਏ।
ਠੀਕ ਆ, ਬੱਚਾ ਬਾਈ ਬੱਚਾ ਇਹਦੇ ਮਗਰ।
ਹਾਂ,
ਬਾਈ ਕਹਿੰਦਾ ਬੱਚਾ ਥੋੜਾ ਜਿਹਾ ਮੰਨ ਕੇ ਚਲੋ ਡਾਊਨ ਆ।
ਕਮਜ਼ੋਰਾ ਜਿਹਾ ਸੀਗਾ ਯਾਰ ਪਹਿਲਾਂ ਤੋਂ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਵੀਰੇ 12 ਕਿਲੋ ਆ, ਆਪਾਂ 11 ਕਿਲੋ ਦੀ ਗਾਰੰਟੀ ਦੇ ਦਾਂਗੇ। ਇੱਥੇ ਆਪਦੀ ਦੋ ਡੰਗ ਚੋਲੇ, ਚਾਰ ਚੋਲੇ।
ਜੇ ਕੋਈ ਵੀਰ ਮੰਨ ਕੇ ਚੱਲੋ ਤਿੰਨੇ ਕੰਮ ਉਹਨੂੰ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ ਚਵਾਈ ਕਰਨੀ ਚਾਹੁੰਦਾ।
ਮੈਂ ਕਿਹਾ ਭਾਵਾਂ ਦੀ 10 ਡੰਗ ਚੋਲੇ ਬਾਈ ਇੱਥੇ, ਠੀਕ ਹੈ ਨਾ।
ਠੀਕ ਆ, ਬਾਈ ਕਹਿੰਦਾ ਭਾਵੇਂ ਪੰਜ ਟਾਈਮ ਚਵਾਈ ਕਰ ਲਓ ਬਾਈ।
ਗੇਟੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ। ਹਾਂ, ਗੇਟੋਂ ਬਾਹਰ ਆਪਣੀ ਬਈ ਕੋਈ ਗਾਰੰਟੀ ਨਹੀਂ। ਇੱਥੇ ਭਾਵਾਂ ਦੀ ਆਪਦਾ ਯਾਰ ਸਾਰਾ ਟੱਬਰ ਲਿਆਵੇ ਚੋਣ, ਠੀਕ ਹੈ ਨਾ। ਹਾਂ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਵੀਰੇ।
ਠੀਕ ਹੈ ਵੀਰੇ। ਤੇ ਥਣ ਲੇਵਾ ਬਾਈ ਆਪਾਂ ਨੇੜੇ ਚੈੱਕ ਕਰਵਾਉਣੇ, ਬਾਕੀ ਇਹਦੀ ਲਾਈਵ ਚਵਾਈ ਵੀ ਕਰੋਗੇ ਹਨਾ?
ਹਾਂ ਹਾਂ ਬਾਈ।
ਲੈ ਬਾਈ ਥਣ ਦੇਖੋ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਥਣ ਬੜਾ ਚੰਗਾ ਆ ਗਿਆ ਹਨਾ।
ਹਾਂ ਹਾਂ ਬਾਈ, ਪੂਰਾ ਵਧੀਆ ਥਾਣ।
ਸਹੀ ਗੱਲ ਆ ਬਾਈ, ਥਣ ਬੜਾ ਚੰਗਾ ਆ ਗਿਆ, ਲੇਵਾ।
ਬਾਕੀ ਬਿਊਟੀ ਬਹੁਤ ਆ ਬੈੜ ਤੇ, ਬਾਕੀ ਬੰਦ ਲੇਵੇ ਦੀ ਆ ਵੀਰੇ ਬੈੜ। ਹਾਂ ਹਾਂ ਹਾਂ, ਫਿਟਿੰਗ ਵਾਲਾ ਜਮਾ ਦੇਖ,
ਲੇਵਾ ਫਿਟਿੰਗ ਵਾਲਾ ਆ ਗਿਆ ਨਾ। ਸਹੀ ਗੱਲ ਆ, ਬੜਾ ਸੋਹਣਾ ਹਵਾਨਾ ਕਰਮ ਵਾਲੀ ਦਾ ਆ ਗਿਆ, ਫਿਟਿੰਗ ਵਾਲਾ ਲੇਵਾ ਆਪਾਂ ਕਹਿ ਸਕਦੇ।
ਜਮਾ ਟਾਇਟ ਟਾਇਟ ਹਵਾਨਾ ਬਈ, ਆ ਟੁੱਟਮਾ ਨਹੀਂ ਹੈਗਾ ਕੋਈ।
ਸਹੀ ਗੱਲ ਆ। ਲੈ ਥਣਾ ਥੁਣਾ ਦਾ ਗੈਪ ਇੱਕ ਨੰਬਰ ਆ ਗਿਆ। ਖੋਲੋ ਬਾਈ, ਤੋਰ ਤੇ ਮਾੜੀ ਜੀ।
ਤੋੜ ਦਿੰਦੇ।
ਕੱਦ ਕਾਠ ਫੁੱਲ ਆ ਬਾਈ, ਪ੍ਰਿੰਟ ਬਹੁਤ ਚੰਗਾ, ਸਨੱਖ ਬਣਾ ਜੇ ਗੱਲ ਕਰੀਏ ਵੈੜ ਚ ਫੁੱਲ ਆ, ਫੁੱਲ ਭਲੀ ਵੀ ਆ।
ਹਾਂ, ਜਿੰਦ ਜਾਨ ਵਾਲੀ ਵੈੜ ਆ ਬਈ।
ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਈ ਯਾਰ ਕਿਲੋ 2 ਕਿਲੋ ਹੋਰ ਵਾਧੂ, ਆਪਾਂ ਬਾਹਲਾ ਨਹੀਂ ਕਹਿੰਦੇ, ਐਵੇਂ ਕਹੀ ਜਾਈਏ।
ਕੁਆਲਿਟੀ ਬਹੁਤ ਆ ਵੈੜ ਚ ਨਾ।
ਹਾਂ, ਕੁਆਲਿਟੀ ਬਹੁਤ ਆ ਬਈ, ਮੂੰਹ ਮਾਂਹ ਬਹੁਤ ਚੰਗਾ ਦੇਖ ਬੱਸੀ ਦਾ, ਰੰਗ ਪ੍ਰਿੰਟ ਇੱਕ ਨੰਬਰ ਆ ਬਈ।
ਸਹੀ ਗੱਲ ਆ ਬਾਈ, ਰੰਗ ਪ੍ਰਿੰਟ ਲੈ, ਫੇਸ ਫੂਸ ਦੇਖੋ ਨਾ, ਬੜਾ ਪਿਆਰਾ ਆ ਗਿਆ ਨਾ ਯਾਰ।
ਹਾਂ, ਬਾਹਲੀ ਪਿਆਰੀ ਬੱਸੀ ਆ ਬਈ, ਐ ਪੂਰੀ ਚਮਕ ਦਮਕ ਵਾਲੀ ਬੱਸੀ ਆ, ਠੰਡੀ ਸੀਲ ਪੂਰੀ ਫੁੱਲ ਆ, ਐ ਕਿਵੇਂ ਮਰਜੀ ਹੱਥ ਫੇਰੀ ਚੱਲ, ਐ ਨਹੀਂ ਹੈਗਾ ਕੋਈ ਚੱਕਰ।
ਸਹੀ ਗੱਲ ਆ, ਰੰਗ ਰੂਪ ਦੇਖੋ ਬਾਈ, ਪਲੂਣ ਸੂਈ ਆ, ਚਮਕ ਦਮਕ ਵਾਲੀ ਵੱਸੀ ਆ। ਸਹੀ ਗੱਲ ਲੈ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਹੀ ਨਹੀਂ।
ਲੈ
ਤੇ ਮੁੱਲ ਬਈ ਇਹਦਾ ਕੀ
ਮੁੱਲ ਵੀਰੇ ਕੋ ਮਰਜੀ ਕਰਾਈ ਚੱਲ, ਲੋਕਾਂ ਵਾਂਗੂ ਯਾਰ 60,000 ਮੰਗ ਲੈਂਦੇ ਆ, 55 ਕਰ ਦਿੰਦੇ ਆ ਨਾ ਮੁੱਲ।
ਹੂੰ
ਯਾਰ ਬੱਸੀ ਦੇਵਾਂਗੇ ਬਾਈ 40,000 ਰੁਪਏ ਦੀ।
ਠੀਕ ਆ, ਬਾਕੀ ਮਾਣ ਤਾਣ ਹੋ ਜੂ।
ਹਾਂ, ਮਾੜਾ ਮੋਟਾ ਹੀ ਮਾਣ ਤਾਣ ਹੋਊ ਬਾਈ ਵਿੱਚੋਂ, ਐਵੇਂ ਕਹੀ ਜਾਈਏ ਕੋਈ ਬਾਹਲਾ ਫਰਕ ਨਹੀਂ ਪੈਣਾ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ ਬਾਈ ਥੋੜਾ ਘਣਾ ਮਾਣ ਤਾਣ ਹੀ ਹੋਊਗਾ, ਬਾਹਲਾ ਮਾਣ ਤਾਣ ਨਹੀਂ ਕਰਦੇ, ਮੁੱਲ ਆਪਾਂ ਪਹਿਲਾਂ ਹੀ ਖਿੱਚ ਕੇ ਕਰਨੇ ਹਨਾ।
ਹਾਂ, ਆਪਾਂ ਪਹਿਲਾਂ ਹੀ ਸਾਰੀਆਂ ਦੇ ਜਾਇਜ਼ ਹੀ ਹੋਣਗੇ ਵੀਰੇ ਮੁੱਲ।
ਠੀਕ ਆ, ਤੇ ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਆ ਗਈ?
ਹਾਂਜੀ, ਇਹ ਵੀਰੇ ਦੂਜਾ ਹੋਊਗੀ ਸੂਆ, ਦੂਜਾ ਜਾਂ ਤੀਜਾ ਹੋਊ ਯਾਰ, ਆਪਣੀ ਕਿਹੜਾ ਘਰ ਦੀ ਆ ਬਈ, ਕੋਈ ਗਾਂ ਆਪਣੀ ਘਰ ਦੀ ਨਹੀਂ ਹੈਗੀ।
ਠੀਕ ਆ, ਖੋਲੇ ਇਹਨੂੰ ਬਾਈ, ਤੋਰ ਦੇ ਮਾੜੀ ਜਿਹੀ ਖੋਲ ਕੇ।
ਹਾਂਜੀ,
ਥਣ ਬੜਾ ਚੰਗਾ ਆ ਗਿਆ ਨਾ, ਮੱਝਾਂ ਨਾਲ ਦਾ ਥਣ।
ਹਾਂ ਬਈ, ਪੂਰਾ ਵਧੀਆ ਥਣ।
ਚੋਣ ਚਵਾ ਕਿਵੇਂ ਦਾ ਇਹਦਾ?
ਇੱਕ ਨੰਬਰ ਆ ਬਈ, ਧਾਰਾਂ ਮਾਰ ਕੇ ਦਿਖਾ ਦਿੰਨੇ ਆਪਾਂ, ਠੰਡੀ ਸੀਲ ਪੂਰੀ ਫੁੱਲ ਆ।
ਇੱਕ ਨੰਬਰ ਚੋਣ ਚਵਾ ਬਾਈ, ਠੰਡੀ ਸੀਲ ਫੁੱਲ, ਨਾੜਾਂ ਨੂੜਾਂ ਲੈ ਵੀ ਤੇ ਫੁੱਲ ਚੰਗੀਆਂ, ਲੇਵਾ ਕਮਾਲ ਦਾ ਆ ਗਿਆ ਇਹਦਾ ਵੀ ਕਰਮ ਵਾਲੀ ਦਾ।
ਹਾਂ, ਇੱਕ ਨੰਬਰ ਆ ਬਈ ਬੈੜ।
ਕਿੰਨਾ ਦੁੱਧ ਆਇਆ ਥੱਲੇ?
ਵੀਰੇ 10 ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਆ।
ਹਾਂਜੀ।
ਬਾਕੀ ਚੌੜੀ ਚੂੜੀ ਬਹੁਤ ਆ ਨਾ।
ਹਾਂ, ਪੁਲੀ ਪੁਲੀ ਵੀ ਬਹੁਤ ਆ ਬਈ ਬੈੜ।
ਸਹੀ ਗੱਲ ਆ, ਪਲੀ ਪੁਲੀ ਵੀ ਦੇਖੋ ਲੰਬੀ ਲੰਬੀ, ਠੰਡੀ ਠੰਡੀ।
ਦੇਖ ਲੈ,
ਲੈ ਬਾਈ, ਧਾਰਾਂ ਇੱਥੇ ਹੀ ਮਾਰੋਗੇ?
ਇੱਥੇ ਹੀ ਮਾਰ ਦਿੰਨੇ ਆ ਭਰਾ।
ਉਹ ਕਹਿੰਦੀ ਤਾਂ ਨਹੀਂ?
ਮੈਂ ਕਿਹਾ ਜਮੇ ਨਹੀਂ ਪੈਰ ਵੱਟਦੇ
ਕਿਆ ਬਾਤ ਆ ਬਾਈ, ਲੈ ਠੰਡੀ ਦੇਖੋ ਕਰਮ ਵਾਲੀ ਸੈੱਟ ਹੋ ਕੇ ਖੜ ਗਈ ਨਾ, ਬੜਾ ਚੰਗਾ ਚੋਣ ਚਵਾ ਆ ਗਿਆ ਯਾਰ, ਕਿਆ ਬਾਤ, ਸਹੀ ਗੱਲ ਆ।
ਹਾਂ, ਦੇਖ। ਮੈਂ ਕਿਹਾ ਇੱਕ ਨੰਬਰ ਆ ਵੀਰੇ।
ਬੁੱਥੀਆਂ ਪੱਟਣ ਵਾਲਾ ਕੰਮ ਆ।
ਆਪਾਂ ਚੋਣ ਦਾ ਨਹੀਂ ਪਸ਼ੂ ਮਾੜਾ ਹੋਊਗਾ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ ਬੈੜ।
ਸਹੀ ਗੱਲ ਆ ਬਾਈ, ਕਿਆ ਬਾਤ।
ਜਿੰਦ ਜਾਨ ਬਈ, ਪ੍ਰਿੰਟ ਰੰਗ ਬੈੜ ਦਾ ਪੂਰਾ ਚੰਗਾ, ਥਣ ਲੇਵਾ ਇੱਕ ਨੰਬਰ ਆ ਬਈ ਬੈੜ ਦਾ।
ਤੇ ਮੁੱਲ ਬਾਈ ਇਹਦਾ ਲੈਣ ਦੇਣਾ?
ਮੁੱਲ ਵੀਰੇ ਕੁਛ ਮਰਜ਼ੀ ਕਰਾਈ ਚੱਲ, 18 28,000 ਰੁਪਏ ਦੀ ਦੇ ਦਾਂਗੇ ਬੈੜ ਇਹ।
ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ 28,000 ਰੁਪਏ ਦੇ ਦੇਂਗੇ ਬਾਈ। ਲੇਵਾ ਚੈੱਕ ਕਰ ਸਕਦੇ ਹੋ, ਵਧੀਆ ਲੇਵਾ ਆ ਗਿਆ, ਵੱਡੇ ਚੰਗੇ ਕੱਦ ਕਾਠ ਵਾਲੀ ਕਰਮ ਵਾਲੀ ਆ ਗਈ। ਤੇ
ਪੂਰੀ ਚੰਗੀ ਬੈੜ ਆ ਬਈ, ਇਹਨੂੰ ਸੂਈ ਨੂੰ ਵੀ ਉਹ ਦੱਸਦੇ ਹੀ ਥੋੜਾ ਟਾਈਮ ਹੀ ਹੋਇਆ, ਤੇ ਇਹਦੇ ਬਈ ਟੀਕਾ ਵੀ ਭਰਿਆ ਹੋਇਆ ਬੈੜ ਦੇ।
ਤੇ ਖਾਲੀਆਂ ਵਾਲਾ ਮੁੱਲ ਆ ਬਾਈ?
ਆਪਾਂ ਖਾਲੀ ਵਾਲਾ ਮੁੱਲ ਹੀ ਕੀਤਾ ਬਈ, ਠੀਕ ਹੈ ਨਾ, ਖਾਲੀ ਮੰਨ ਕੇ ਹੀ ਦੇਣੀ ਆ, ਨਾ ਹੀ ਚੈੱਕ ਹੋਣੀ ਆ ਬਈ।
ਠੀਕ ਆ,
ਮਹੀਨਾ ਹੋ ਗਿਆ ਟੀਕਾ ਭਰਾਈ ਨੂੰ ਉਹਨਾਂ ਦੇ ਕਹਿਣ ਦੇ ਮੁਤਾਬਕ।
ਠੀਕ ਆ ਬਾਈ,
ਠੰਡੀ ਸੀਲ ਤਾਂ ਪੂਰੀ ਫੁੱਲ ਆ, ਭਾਵਾਂ ਦੀ ਹੁਣ ਮਾਰੀ ਚੱਲ ਧਾਰਾਂ।
ਕਿਆ ਬਾਤ ਹੈ, ਲੈ ਸਹੀ ਗੱਲ ਆ ਬਾਈ। ਅੱਗੇ ਬਾਈ 3 ਨੰਬਰ ਤੇ।
ਇਹ ਬਈ ਤੋਕੜ ਬੈੜ ਆ ਗਈ, ਤੇ ਇਹ ਬਈ ਪਰਸੋਂ ਹੀਟ ਚ ਆ ਗਈ ਯਾਰ, ਤੇ ਆਪਣੇ ਕੋਲੇ ਕੱਲ ਸੀਗੀ ਆਈ ਬੈੜ ਇਹ।
ਠੀਕ ਆ, ਥਣ ਗੁਲਾਬੀ ਹੈ ਨਾ।
ਥਣ ਗੁਲਾਬੀ ਇੱਕ ਨੰਬਰ, ਠੰਡੀ ਸੀਲ ਪੂਰੀ ਫੁੱਲ। ਹਾਂ, ਛੋਟਾ ਛੋਟਾ ਕੰਨ ਆ, ਜਾਤ ਜੂਤ ਬਹੁਤ ਆ ਬੈੜ ਚ।
ਥਣ ਗੁਲਾਬੀ, ਛੋਟਾ ਛੋਟਾ ਕੰਨ, ਜਾਤ ਕੁਆਲਿਟੀ ਬਰੀਡ ਇੱਕ ਨੰਬਰ ਆ ਗਈ।
ਲੈ
ਥਣ ਲੇਵਾ ਸਾਫ ਸੁਥਰਾ, ਧਾਰਾਂ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਅੰਦਰ ਮਾਰ ਦਿੰਨੇ ਆ ਇਹਦੀਆਂ ਧਾਰਾਂ ਯਾਰ।
ਠੀਕ ਹੈ, ਕੋਈ ਗੱਲ ਨਹੀਂ, ਅੰਦਰ ਮਾਰ ਦੋ।
ਹਾਂ, ਲੇਵੇ ਲੂਵੇ ਦੀ ਸਫਾਈ ਦਿਖਾ ਦੇ ਮਗਰੋਂ ਬੈਕ, ਬਹੁਤ ਵਧੀਆ ਲੇਵਾ ਬੈੜ ਦਾ, ਐ ਨਹੀਂ ਹੈਗਾ ਕੋਈ। 7 ਕਿਲੋ ਦੁੱਧ ਆ, ਅਗਲਾ ਦੋ ਡੰਗ ਚੋਲੇ ਚਾਰ ਚੋਲੇ, ਕੋਈ ਚੱਕਰ ਨਹੀਂ ਹੈਗਾ।
ਠੀਕ ਆ।
ਹਾਂ, ਮੁੱਲ ਵੀਰੇ ਕੁਛ ਮਰਜ਼ੀ ਕਰਾਈ ਚੱਲ, 20,000 ਰੁਪਏ ਦੀ ਦੇ ਦਾਂਗੇ ਬੈੜ।
ਤੇ ਮੁੱਲ ਇਹਦਾ ਬਾਈ? ਚੱਕੋ ਬਾਈ, 20,000 ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਤੇ ਧਾਰਾਂ ਮਾਰੋਗੇ ਜੀ?
ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਈ ਨਿਆਣਾ ਪਾ ਕੇ।
ਧਾਰਾਂ ਬਾਈ ਕਹਿੰਦਾ ਇਹਦੀਆਂ ਆਪਾਂ ਮਾਰ ਦਿੰਦੇ ਆ ਬਾਈ, ਨਿਆਣਾ ਲਾ ਕੇ ਮਾਰ ਕੇ ਦਿਖਾ ਦਿੰਦੇ ਆ ਧਾਰਾਂ, ਕੋਈ ਚੱਕਰ ਹੀ ਨਹੀਂ।
ਹਾਂ, ਇਹ ਨਿਆਣਾ ਲਾ ਕੇ ਮਿਲਦੀ ਐ, ਐਵੇਂ ਕਹੀ ਜਾਈ।
ਤੇ ਮੁੱਲ ਇਹਦਾ ਕਿੰਨਾ ਗਾ?
ਇਹ ਮੁੱਲ 20,000 ਰੁਪਏ ਦੀ ਦੇ ਦਾਂਗੇ ਬਈ ਬੈੜ।
20,000 ਰੁਪਏ ਦੀ ਦੇ ਦਿਆਂਗੇ ਬਾਈ ਕਹਿੰਦਾ ਅੱਜ।
ਹਾਂ, ਮੁੱਲ ਕਰਨ ਨੂੰ 25 ਕਰੀ ਚੱਲ, 22 ਕਰੀ ਚੱਲ, ਫਾਇਦਾ ਨਹੀਂ ਬਈ ਉਹ ਗੱਲਾਂ ਦਾ। ਬਾ ਆਪਣੇ ਮੁੱਲ ਜਾਇਜ਼ ਹੀ ਹੋਣਗੇ ਬਈ।
ਸਹੀ ਗੱਲ ਆ ਬਾਈ, ਬੜਾ ਚੰਗਾ ਚੋਣ ਚਵਾ ਆ ਗਿਆ ਹਨਾ, ਕਿਆ ਬਾਤ,
ਇੱਕ ਨੰਬਰ ਆ ਮੈਂ ਕਿਹਾ ਬਈ।
ਮੋਟੀ ਮੋਟੀ ਆ ਨਾ। ਓਕੇ ਆ ਬਾਈ, ਠੰਡੀ ਸੀਲ ਕਰਮ ਵਾਲੀ ਫੁੱਲ ਆ ਬਾਈ, ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ।
ਬਾਕੀ ਬਈ ਕਿਹੜੀ ਗੱਲ ਕਹਿਤੀ ਉਹੀ ਨਿਕਲੂ ਇੱਥੇ ਆ, ਦੋ ਡੰਗ ਚੋਲੇ ਚਾਰ ਚੋਲੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਬਈ ਐਵੇਂ।
ਮੰਨ ਕੇ ਚੱਲੋ ਬਾਈ ਕਹਿੰਦਾ ਆਪਦੀ ਚਵਾਈ ਕਰਕੇ 5 ਟਾਈਮ 7 ਟਾਈਮ ਬਾਈ ਤਸੱਲੀ ਫੁੱਲ ਕਰਿਓ, ਕਿਉਂਕਿ ਤੁਹਾਡਾ ਹੱਕ ਆ।
ਹਾਂ, ਚਬਾਈ ਕਰ, ਹਾਂ, ਜਿੰਨਾ ਚਿਰ ਬਈ ਅਗਲੇ ਨੂੰ ਯਕੀਨ ਨਹੀਂ ਹੁੰਦਾਗਾ, ਅਗਲੇ ਨੇ ਪੈਸੇ ਲਾਉਣੇ ਆ, ਮੰਨਦਾ ਗੱਲ ਹਨਾ, ਅਗਲੇ ਦੇ ਪੈਸੇ ਬਹੁਤ ਔਖੇ ਬਣਦੇ ਆ ਬਈ ਅੱਜ ਕੱਲ।
ਸਹੀ ਗੱਲ ਆ।
ਹਾਂ,
ਤੇ ਬਾਈ ਕਰੋਗੇ ਲਾਈਵ ਚਵਾਈ ਫਿਰ?
ਇਹਦੀ ਲਾਈਵ ਚਬਾਈ ਕਰਕੇ ਦਿਖਾ ਦਿੰਦੇ ਆ ਵੀਰੇ ਆਪਾਂ।
ਠੀਕ ਹੈ ਵੀਰੇ।
ਹਾਂਜੀ,
ਲੈ ਬਾਈ ਠੰਡੀ ਦੇਖੋ ਹੁਣ, ਬਾਈ ਕਹਿੰਦਾ ਇਹਦੀ ਆਪਾਂ ਲਾਈਵ ਚਵਾਈ ਕਰ ਦਿੰਦੇ ਆ। ਠੰਡੀ ਸੀਲ ਬਹੁਤ ਆ ਯਾਰ ਹਨਾ।
ਮੈਂ ਕਿਹਾ ਇੱਕ ਨੰਬਰ ਹੋ ਬਾਈ ਬੈੜ ਆਪਣੀ।
ਸਹੀ ਗੱਲ ਆ ਬਾਈ। ਲੈ ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ ਆ।
ਭਾਵੇਂ ਬੰਦਾ ਪੀੜ੍ਹੀ ਡਾਹ ਕੇ ਚੋ ਲੇ ਬਾਈ, ਕੋਈ ਚੱਕਰ ਨਹੀਂਗਾ ਬੈੜ ਨੂੰ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਭਾਵੇਂ ਪੀੜ੍ਹੀ ਡਾਹ ਕੇ ਚੋਲੇ ਬਾਈ।
ਠੰਡੀ ਸੀਲ ਦੀ ਤਾਂ ਆਪਣੀ ਬਾਈ ਅਗਲੇ ਦੇ ਘਰ ਤੱਕ ਦੀ ਗਾਰੰਟੀ ਆ।
ਠੀਕ ਆ।
ਦੁੱਧ ਬਾਈ ਅਗਲੇ ਨੇ ਚੋ ਲੈਣਾ ਇੱਥੇ, ਮੰਨਦਾ ਗੱਲ।
ਸਹੀ ਗੱਲ ਆ ਬਾਈ।
ਹਾਂਜੀ।
ਬੱਚਾ ਛੱਡੋ ਤੇ ਨਾ ਛੱਡੋ ਨਾ।
ਛੱਡੋ ਨਾ ਛੱਡੋ ਬਾਈ, ਬੱਚਾ ਡਾਊਨ ਜਾਈ ਆਪਾਂ, ਇਹ ਚੁੰਗਦਾ ਵੀ ਨਹੀਂਗਾ ਬਾਈ। ਆ ਜਾ ਬਾਈ, ਕੋਲੇ ਕਰਕੇ ਦਿਖਾ ਦੇ ਇੱਧਰ।
ਲੈ ਬਾਈ ਬਾਲਟੀ ਖਾਲੀ ਆ ਜਮਾ, ਓਕੇ ਆ ਵੀਰੇ। ਲੈ ਪਸਮਾ ਪਸਮੂ ਦੇਖ ਸਕਦੇ ਹੋ, ਬੜਾ ਚੰਗਾ ਯਾਰ ਹਨਾ।
ਇੱਕ ਨੰਬਰ ਆ ਬਾਈ।
ਲੈ ਕਰ ਦੇ ਚਵਾਈ ਸ਼ੁਰੂ। ਬਾਹਲੀ ਚੰਗੀ ਚਵਾਈ ਆ ਯਾਰ ਹਨਾ।
ਮੈਂ ਕਿਹਾ ਚੋਣ ਦਾ ਨਹੀਂ ਬਾਈ ਆਪਾਂ ਪਸ਼ੂ ਮਾੜਾ ਲੈਂਦੇ, ਅੱਗੇ ਵੀ ਵੇਚਦੇ ਆ। ਮੁੱਠੀ ਵਾਲਾ ਥਣ ਆ ਬੈੜ ਦਾ।
ਕਿਆ ਬਾਤ ਹੈ ਯਾਰ ਹਨਾ। ਦੁੱਧ ਵੀ ਚਿੱਟਾ ਹੈ ਨਾ।
ਮੈਂ ਕਿਹਾ ਮੱਝਾਂ ਵਰਗਾ ਦੁੱਧ ਆ ਬਈ, ਚਿੱਟਾ ਚਿੱਟਾ।
ਬਾਕੀ ਯਾਰ ਚਵਾਈ ਬੜੀ ਚੰਗੀ ਆ ਹਨਾ।
ਇੱਕ ਨੰਬਰ ਚੋਣ ਆ ਬਾਈ।
ਮੌਜ ਨਾਲ ਕਰਮ ਵਾਲੀ ਕੱਖ ਖਾਣ ਲੱਗ ਗਈ, ਕੋਈ ਦਿੱਕਤ ਨਹੀਂ ਹੈ ਨਾ।
ਹਾਂ ਹਾਂ ਬਾਈ। ਭਾਵਾਂ ਦੀ ਅਗਲਾ ਪੀੜ੍ਹੀ ਡਾਹ ਕੇ ਚੋ ਲੇ ਬਾਈ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ। ਆਉਂਦੀ ਆ ਹਨਾ ਬਾਲਟੀ ਤਾਂ ਕਰਦੀ ਕਰਮ ਵਾਲੀ।
ਹੂੰ ਹੂੰ।
ਜਿੱਥੇ ਲੱਤਾਂ ਲਾ ਲੀਆਂ ਹਨਾ, ਲਾ ਲੀਆਂ ਕਰਮਾਂ ਨੇ, ਕੋਈ ਦਿੱਕਤ ਨਹੀਂ।
ਹਾਂ ਹਾਂ ਬਾਈ।
ਮੇਨ ਗੱਲ ਯਾਰ ਅਸਲ ਵਿੱਚ ਠੰਡੀ ਸੀਲ ਦੀ ਹੁੰਦੀ ਹੈ ਵੀਰੇ।
ਹਾਂ ਹਾਂ ਹਾਂ। ਦੁੱਧ ਭਾਵੇਂ ਮਾੜਾ ਮੋਟਾ ਘੱਟ ਹੀ ਹੋਵੇ, ਪਸ਼ੂ ਥੱਲੇ ਠੰਡਾ ਸੀਲ ਹੋਵੇ।
ਹੂੰ। ਠੰਡੀ ਸੀਲ ਦਾ ਬਰਫ ਵਰਗੀ ਕਹਿ ਸਕਦੇ ਹਾਂ ਨਾ।
ਹਾਂ ਹਾਂ ਹਾਂ।
ਸਹੀ ਗੱਲ ਆ ਬਾਈ। ਲੈ ਬਾਕੀ ਯਾਰ ਨਿਬੜਨ ਵਾਲੀ ਚਵਾਈ ਆ ਕਿ ਨਹੀਂ।
ਹਾਂ ਹਾਂ।
ਲੇਵਾ ਯਾਰ ਮਤਲਬ ਪੂਣੀ ਬਣਾ ਕੇ ਨਾ।
ਪੂਣੀ ਬਣਾ ਜਾਣਾ ਜਮਾ ਬਈ ਇਹਨੇ। ਇੰਨੀ ਤੜਕੇ ਬਣ ਜਾਂਦੀ ਆ ਬੈੜ।
ਠੀਕ ਹੈ। ਬੱਚਾ ਵੈਸੇ ਬਾਈ ਨੇ ਦੱਸ ਹੀ ਦਿੱਤਾ ਕਿ ਨਾ ਡਾਊਨ ਆ ਬਾਈ ਥੋੜਾ ਜਿਹਾ, ਹੋ ਸਕਦਾ ਵੀ ਪੂਰਾ ਹੋ ਜੇ ਜਾਂ ਮਤਲਬ ਜਿਉਂਦਾ ਰਹਿ ਜੇ ਤੇ ਕਰਮ ਆ ਹਨਾ।
ਹਾਂ ਹਾਂ ਬਾਈ। ਬਾਕੀ ਬਈ ਬੱਚਾ ਤਾਂ ਉਹ ਹੁੰਦਾ ਬਈ ਜਿਹੜੀ ਬੈੜ ਖਰਾਬ ਕਰਦੀ ਹੋਵੇ ਹਨਾ। ਇਹ ਤਾਂ ਠੰਡੀ ਸੀਲ ਆ, ਭਾਵੇਂ ਕਿਵੇਂ ਮਰਜ਼ੀ ਚੋਲੇ ਅਗਲਾ।
ਸਹੀ ਗੱਲ ਆ, ਕੋਈ ਦਿੱਕਤ ਹੀ ਨਹੀਂ। ਬਾਲਟੀ ਕਿਨਾਰਿਆਂ ਨਾਲ ਮਾਰੀ ਕਰਮ ਵਾਲੀ ਨੇ।
ਹੂੰ ਹੂੰ ਬਾਲਟੀ ਦੁੱਧ ਨਾਲ ਹੀ ਭਰਨੀ ਆ ਬਈ, ਪਾਣੀ ਨਾਲ ਤਾਂ ਭਰਨੀ ਨਹੀਂ। ਮੰਨਦਾ ਗੱਲ?
ਸਹੀ ਗੱਲ ਆ ਬਾਈ।
ਜਮਾਂ ਨਿਚੋੜ ਦਾਂਗੇ। ਅਗਲਾ ਆਪਦੀ ਤੜਕੇ ਚੋਲੇ, ਦੋ ਡੰਗ ਚੋਲੇ, ਚਾਰ ਚੋਲੇ, ਆਪਾਂ ਨੂੰ ਕੋਈ ਉਹ ਨਹੀਂ ਹੈਗਾ ਬਈ।
ਕਰਮ ਵਾਲੇ ਨੇ ਲਾਤੀ ਕਿਨਾਰਿਆਂ ਨਾਲ ਬਾਲਟੀ ਕਿ ਨਹੀਂ?
ਹਾਂ ਹਾਂ। ਚੱਕ ਵੀਰੇ।
ਲੈ ਬਾਈ, ਕਿੰਨੇ ਕਿਲੋ ਦੀ ਬਾਲਟੀ ਬਾਈ?
ਦੁੱਧ 7 ਕਿਲੋ ਦੀ ਬਾਲਟੀ ਆ ਬਾਈ, ਝੱਗ ਮਾਰ ਕੇ 6 ਹੀ ਮੰਨੇ ਅਗਲਾ।
ਠੀਕ ਹੈ ਬਾਈ।
ਹਾਂਜੀ।
ਤੇ ਬੈੜਾਂ ਸੀ ਬਾਈ ਤਿੰਨ, ਤਿੰਨੇ ਹੀ ਦਿਖਾਤੀਆਂ। ਜੇ ਕਿਸੇ ਵੀਰ ਨੂੰ ਕੋਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।